ਜਿਹੜਾ ਇਰੀਗੇਸ਼ਨ ਦਾ ਮਹਿਕਮਾ ਸੈਂਟਰ ਦਾ, ਉਹਦਾ ਨਵਾਂ ਨਾਂ ਹੈ ਸੈਂਟਰਲ ਵਾਟਰ ਕਮਿਸ਼ਨ ਤੇ ਨੰਬਰ 2 ਤੇ ਇਰੀਗੇਸ਼ਨ ਡਿਪਾਰਟਮੈਂਟ ਪੰਜਾਬ। ਐਂਡ ਇਹਦੀ ਡਾਇਰੈਕਟ ਜ਼ਿੰਮੇਵਾਰੀ bhagwant mann ਦੀ ਤੇ ਇਰੀਗੇਸ਼ਨ ਮਿਨਿਸਟਰ ਦੀ। ਜਦੋਂ ਇਹ ਡਰਾਮੇ ਕਰ ਰਿਹਾ ਸੀ ਭਾਖੜਾ ਬਿਆਸ ਡੈਮ ਤੇ, ਤੇ ਇਹਨੂੰ ਪਾਣੀਆਂ ਦਾ ਰਖਵਾਲਾ ਕਿਹਾ ਜਾ ਰਿਹਾ ਸੀ। ਇਹ ਸਹੀ ਮਾਇਨੇ ਦੇ ਵਿੱਚ 250 ਕਰੋੜ ਰੁਪਈਆ ਇਰੀਗੇਸ਼ਨ ਡਿਪਾਰਟਮੈਂਟ ਨੇ ਸਾਨੂੰ ਇਹ ਦੱਸਿਆ ਕਿ ਅਸੀਂ ਜੀ 8000 ਕਿਲੋਮੀਟਰ ਡਰੇਨਸ ਨੇ ਪੰਜਾਬ ਦੀ। ਆ ਤੁਸੀਂ ਰਸਤੇ 'ਚ ਵੇਖਿਆ, ਸਾਰਿਆਂ 'ਚ ਕਾਈ ਜੰਮੀ ਹੈ, ਬੂਟੀ ਜੰਮੀ ਹੈ, ਇੱਕ ਵੀ ਡਰੇਨ ਪੰਜਾਬ ਦੀ ਸਾਫ਼ ਨਹੀਂ ਹੋਈ। ਵੱਡੀ ਤਰਾਸਦੀ ਹੈ ਜਿਹਦਾ ਜ਼ਿਕਰ ਪ੍ਰਧਾਨ ਜੀ ਨੇ ਕੀਤਾ। ਡਾਇਰੈਕਟਲੀ ਅਸੀਂ ਰਿਸਪੌਂਸਿਬਲ ਜਿਹੜਾ ਸੈਂਟਰ ਦਾ ਵਾਟਰ ਕਮਿਸ਼ਨ ਹੈ, ਜਿਹੜਾ ਇਰੀਗੇਸ਼ਨ ਦਾ ਮਹਿਕਮਾ ਸੈਂਟਰ ਦਾ, ਉਹਦਾ ਨਵਾਂ ਨਾਂ ਹੈ ਸੈਂਟਰਲ ਵਾਟਰ ਕਮਿਸ਼ਨ ਤੇ ਨੰਬਰ 2 ਤੇ ਇਰੀਗੇਸ਼ਨ ਡਿਪਾਰਟਮੈਂਟ ਪੰਜਾਬ। ਐਂਡ ਇਹਦੀ ਡਾਇਰੈਕਟ ਜ਼ਿੰਮੇਵਾਰੀ bhagwant mann ਦੀ ਤੇ ਇਰੀਗੇਸ਼ਨ ਮਿਨਿਸਟਰ ਦੀ ਹੈ। ਜਦੋਂ ਇਹ ਡਰਾਮੇ ਕਰ ਰਿਹਾ ਸੀ ਭਾਖੜਾ ਬਿਆਸ ਡੈਮ ਤੇ, ਤੇ ਇਹਨੂੰ ਪਾਣੀਆਂ ਦਾ ਰਖਵਾਲਾ ਕਿਹਾ ਜਾ ਰਿਹਾ ਸੀ। ਇਹ ਸਹੀ ਮਾਇਨੇ ਦੇ ਵਿੱਚ ਇੰਡੀਅਨ ਮੈਟਰੋਲੋਜੀਕਲ ਆਫਿਸ ਨੇ ਮਈ ਦੇ ਮਹੀਨੇ ਵਿੱਚ ਕਲੀਅਰ ਵਾਰਨਿੰਗਸ ਦੇ ਦਿੱਤੀਆਂ ਸੀ ਕਿ ਜੂਨ ਤੇ ਜੁਲਾਈ ਵਿੱਚ ਇੰਨੀ ਇੰਨੀ ਬਰਸਾਤ ਹੋਣੀ ਹੈ। ਉਸ ਟਾਈਮ ਹੀ ਮਈ ਦੇ ਮਹੀਨੇ ਵਿੱਚ ਜੇ ਕੋਈ ਜ਼ਿੰਮੇਵਾਰ ਮੁੱਖ ਮੰਤਰੀ ਹੁੰਦਾ ਤੇ ਉਹ ਮੀਟਿੰਗ ਬੁਲਾਉਂਦਾ ਤਿੰਨੋਂ ਡਿਪਾਰਟਮੈਂਟਸ ਦੀ, ਮੈਟਰੋਲੋਜੀਕਲ ਆਫਿਸ, ਸੈਂਟਰ ਦਾ ਵਾਟਰ ਕਮਿਸ਼ਨ ਤੇ ਪੰਜਾਬ, ਤੇ ਮੋਨੀਟਰ ਕਰਦੇ ਜਦੋਂ ਪਾਣੀ ਬਰਸਾਤ ਆਂਦੀ ਉਸੇ ਮੁਤਾਬਕ ਹੀ ਡੈਮ ਥੋੜ੍ਹੇ ਥੋੜ੍ਹੇ ਖੁੱਲ੍ਹ ਜਾਣੇ ਚਾਹੀਦੇ ਸੀ। ਬਟ ਇਹਦੇ ਨਾਲ ਪ੍ਰਧਾਨ ਜੀ ਜਿਹੜੀ ਸਾਰਿਆਂ ਨਾਲੋਂ ਵੱਡੀ ਘਾਟੇ ਦੀ ਗੱਲ ਹੋਈ ਹੈ, 250 ਕਰੋੜ ਰੁਪਈਆ ਇਰੀਗੇਸ਼ਨ ਡਿਪਾਰਟਮੈਂਟ ਨੇ ਸਾਨੂੰ ਇਹ ਦੱਸਿਆ ਕਿ ਅਸੀਂ ਜੀ 8000 ਕਿਲੋਮੀਟਰ ਡਰੇਨਸ ਨੇ ਪੰਜਾਬ ਦੀ। ਆ ਤੁਸੀਂ ਰਸਤੇ 'ਚ ਵੇਖਿਆ, ਸਾਰਿਆਂ 'ਚ ਕਾਈ ਜੰਮੀ ਹੈ, ਬੂਟੀ ਜੰਮੀ ਹੈ, ਇੱਕ ਵੀ ਡਰੇਨ ਪੰਜਾਬ ਦੀ ਸਾਫ਼ ਨਹੀਂ ਹੋਈ। ਸਾਨੂੰ ਇਰੀਗੇਸ਼ਨ ਮਿਨਿਸਟਰ ਨੇ ਕਿਹਾ ਜੀ ਅਸੀਂ 8000 ਕਿਲੋਮੀਟਰ ਡਰੇਨਾਂ ਸਾਫ਼ ਕਰ ਦਿੱਤੀਆਂ।
ਟੈਂਡਰ ਹੀ ਨਹੀਂ ਹੋਇਆ ਸਰ।
74 ਜਗ੍ਹਾ ਤੇ 74 ਜਿਹੜੇ ਬੰਨ੍ਹ ਨੇ ਇਹਨਾਂ ਦੀ ਮਜ਼ਬੂਤੀ ਕੀਤੀ ਹੈ। ਇਹ ਬਹੁਤ ਵੱਡਾ ਸਕੈਮ ਹੈ ਜੀ। ਕੱਲ੍ਹ ਪਰਸੋਂ ਜਿਹੜੇ ਐਗਰੀਕਲਚਰ ਮਿਨਿਸਟਰ ਆਏ ਨੇ ਚੌਹਾਨ ਸਾਹਿਬ, ਉਹਨਾਂ ਨੇ ਕਿਹਾ ਕਿ ਮਾਈਨਿੰਗ ਜਿਹੜੀ ਪੰਜਾਬ ਦੇ ਵਿੱਚ ਹੋਈ ਹੈ ਇਹਦੇ ਕਾਰਨ ਆ ਮੈਨ ਮੇਡ ਡਿਜ਼ਾਸਟਰ ਹੈ। ਮੈਂ ਕਾਊਂਟਰ ਸਵਾਲ ਚੌਹਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ। ਚੌਹਾਨ ਸਾਹਿਬ, ਦਿੱਲੀ ਵਿੱਚ ਤੁਸੀਂ ਬੈਠੇ ਹੋ, ਮਿਨਿਸਟਰੀ ਆਫ ਐਨਵਾਇਰਮੈਂਟ ਜਿਹੜੀ ਹੈ ਗਵਰਨਮੈਂਟ ਆਫ ਇੰਡੀਆ ਦੀ, ਉਹ ਕੀ ਕਰਦੀ ਰਹੀ ਜੀ? ਅਸੀਂ ਰੋਜ਼ ਚੀਕਦੇ ਰਹੇ, ਅਸੈਂਬਲੀਆਂ ਵਿੱਚ ਰੌਲਾ ਪਾਉਂਦੇ ਰਹੇ। ਆਨਰੇਬਲ ਹਾਈ ਕੋਰਟ ਨੇ ਇਸ ਗਵਰਨਮੈਂਟ ਨੂੰ ਕਟਹਿਰੇ ਵਿੱਚ ਖੜਾ ਕੀਤਾ। ਗ੍ਰੀਨ ਟ੍ਰਿਬਿਊਨਲ ਨੇ ਪਿਛਲੇ ਸਾਲ ਪੰਜਾਬ ਗਵਰਨਮੈਂਟ ਨੂੰ 2000 ਕਰੋੜ ਰੁਪਏ ਦਾ ਇਹਨਾਂ ਨੂੰ ਡੰਡ ਲਾਇਆ ਕਿ ਤੁਸੀਂ ਬਕਾਇਦਾ ਤੌਰ ਜਿੱਥੇ ਵੀ ਇਹ ਮਾਈਨਿੰਗ ਦਾ ਕੰਮ ਹੋ ਰਿਹਾ ਤੁਹਾਡੀ ਮਨਸ਼ਾ ਨਾਲ ਤੇ ਮਰਜ਼ੀ ਨਾਲ ਹੋ ਰਿਹਾ। ਮੈਂ ਅੱਜ ਚੌਹਾਨ ਸਾਹਿਬ ਨੂੰ ਪੁੱਛਣਾ ਚਾਹੂੰਗਾ, ਤੁਸੀਂ ਬਾਕੀ ਗੱਲਾਂ ਛੱਡਦੇ ਹੋਏ ਪਹਿਲੇ ਦੱਸੋ, 4.25 ਲੱਖ ਏਕੜ ਫਸਲ ਸਾਡੀ ਤਬਾਹ ਹੋ ਗਈ ਹੈ, ਤਕਰੀਬਨ 32 ਲੱਖ ਏਕੜ ਝੋਨਾ ਲੱਗਦਾ, ਜਿਹਦੇ ਚੋਂ 4, 4.25 ਲੱਖ ਏਕੜ ਤਬਾਹ ਹੋ ਗਈ। ਸਾਡੀ ਮੰਗ ਹੈ congress ਦੀ, ਸਮੁੱਚੇ ਪੰਜਾਬ ਦੀ ਮੰਗ ਹੈ ਕਿ ਮਿਨੀਮਮ 50,000 ਰੁਪਈਆ ਫੀ ਕਿੱਲਾ ਕਿਸਾਨਾਂ ਨੂੰ ਇਹਦਾ ਮੁਆਵਜ਼ਾ ਦਿੱਤਾ ਜਾਏ। ਸੈਕਿੰਡ, ਮੈਂ ਬਘੇਲ ਸਾਹਿਬ ਤੁਹਾਡੇ ਜ਼ਰੀਏ ਡਿਮਾਂਡ ਰੱਖਣਾ, ਜਿਹੜੇ ਕਿਸਾਨ ਭਰਾ ਕਈ ਸਾਲਾਂ ਤੋਂ ਲਗਾਤਾਰ ਇਹਨਾਂ ਜ਼ਮੀਨਾਂ 'ਚ ਬੈਠੇ ਨੇ, ਜਿਹੜੀਆਂ ਸੈਂਟਰ ਦੀਆਂ ਜ਼ਮੀਨਾਂ ਨੇ ਜਾਂ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜ਼ਮੀਨ ਹੈ, ਜਿਨ੍ਹਾਂ ਦੇ ਨਾਂ ਗਰਦੌਰੀਆਂ ਨੇ, 30-30, 40-40 ਸਾਲ ਦੀਆਂ ਵਾਰੇ ਨੇ, 2006-7 'ਚ ਬਾਦਲ ਦੀ ਗਵਰਨਮੈਂਟ 'ਚ ਪਾਬੰਦੀ ਲਾ ਦਿੱਤੀ ਸੀ। ਅਸੀਂ ਚਾਹਾਂਗੇ ਉਹਨਾਂ ਨੂੰ ਮਾਲਕ ਬਣਾਇਆ ਜਾਏ, ਉਹਨਾਂ ਲੋਕਾਂ ਨੂੰ ਮਾਲਕ ਬਣਾਇਆ ਜਾਏ, ਮੁਆਵਜ਼ਾ ਟਾਈਮ ਸਿਰ ਦਿੱਤਾ ਜਾਏ। ਮੈਂ ਕੇਜਰੀਵਾਲ ਨੂੰ ਵੀ ਯਾਦ ਕਰਾਉਣਾ ਚਾਹਾਂ, ਕੇਜਰੀਵਾਲ ਸਾਹਿਬ ਤੁਸੀਂ ਕਿਹਾ ਸੀ ਕਿ ਗਰਦੌਰੀਆਂ ਬਾਅਦ ਚ ਹੋ ਜਾਣਗੀਆਂ, ਅਸੀਂ ਮੁਆਵਜ਼ਾ ਪਹਿਲੇ ਕਰ ਲਾਂਗੇ। 50,000 ਰੁਪਈਆ ਕਹਿੰਦੇ ਸੀ ਦਿੱਲੀ 'ਚ ਅਸੀਂ ਮੁਆਵਜ਼ਾ ਦਿੱਤਾ ਪਹਿਲੇ। ਅਸੀਂ ਅੱਜ ਮੰਗ ਕਰਾਂਗੇ ਛੇਤੀ ਆਓ। ਚੀਫ ਮਿਨਿਸਟਰ ਨੂੰ ਵੀ ਮੈਂ ਬੇਨਤੀ ਕਰਾਂਗਾ, ਹਸਪਤਾਲੋਂ ਉੱਠੋ, ਅੱਜ ਪੰਜਾਬ ਨੂੰ ਲੋੜ। ਅੱਜ ਚੀਫ ਮਿਨਿਸਟਰੀਆਂ ਦੀ ਲੜਾਈ ਆਪ ਵਾਲਿਓ ਕੇਜਰੀਵਾਲ ਸਾਹਿਬ ਨਾ ਲੜੋ। ਪੰਜਾਬ ਨੂੰ ਸੁਦ੍ਰਿੜ ਲੀਡਰਸ਼ਿਪ ਦੀ ਲੋੜ, ਇਮਾਨਦਾਰ ਲੀਡਰਸ਼ਿਪ ਦੀ ਲੋੜ, ਡਰਾਮਾ ਕਰਨ ਵਾਲਿਆਂ ਦੀ ਲੋੜ ਨਹੀਂ। ਇੱਥੇ ਆਪਣੇ ਪੋਸਟਰ ਲਾ ਕੇ ਇੱਥੇ ਆ ਜਿਹੜੀਆਂ ਵੰਡਦੇ ਫਿਰਦੇ, ਲੋਕਾਂ ਦੀਆਂ ਗਰਾਂਟਾਂ ਖੋਹ ਕੇ ਆਪਣੇ ਝੰਡੇ ਲਾ ਕੇ ਆਪ ਵਾਲੇ ਵੰਡਦੇ ਫਿਰਦੇ ਨੇ, ਇੱਕ ਬਦਕਿਸਮਤੀ ਦੀ ਗੱਲ ਹੈ। ਸੋ ਬਾਕੀ ਗੱਲ ਸਾਡੇ ਜਨਰਲ ਸੈਕਟਰੀ ਸਾਹਿਬ ਪੇਸ਼ ਕਰਨਗੇ। ਮੈਂ ਬੇਨਤੀ ਇਹਨਾਂ ਨੂੰ ਕਰੂੰਗਾ ਕਿ ਜਲਦੀ ਉੱਠੋ, ਇੱਥੇ ਆਓ, ਔਨ ਗਰਾਊਂਡ ਤੇ ਆ ਕੇ ਪੰਜਾਬ ਦੇ ਲੋਕਾਂ ਦਾ ਹੱਥ ਫੜੋ। ਤੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਫਾਈਨਲ ਮੈਂ ਬੇਨਤੀ ਕਰਨੀ, ਹਮੇਸ਼ਾ ਪੰਜਾਬ ਦੇਸ਼ ਨਾਲ ਖੜਾ ਹੋਇਆ। ਅੱਜ ਸਾਰੇ ਪੰਜਾਬੀ ਇਹ ਉਮੀਦ ਕਰਦੇ ਕਿ ਨਰਿੰਦਰ ਮੋਦੀ ਜੀ ਅੱਜ ਪੰਜਾਬ ਨਾਲ ਖੜੇ ਹੋਣਗੇ। ਕਿਉਂ ਨਹੀਂ ਆਏ? ਇਹਦਾ ਜਵਾਬ ਬੀਜੇਪੀ ਦੀ ਲੀਡਰਸ਼ਿਪ ਨੂੰ ਦੇਣਾ।